ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੇ ਪੰਜਾਬੀਆਂ ਦੀ ਹੈ ਤੇ ਸਿਰਫ ਪੰਜਾਬੀਆਂ ਦੀ ਹੈ, ਇਹ ਮੈਂ ਕਹਿ ਦੇਣਾ ਚਾਹੁੰਦਾ। ਕਈ ਲੋਕ ਇਹ ਕਹਿੰਦੇ ਆ ਵੀ ਇਕੱਲੇ ਪੰਜਾਬੀ ਕੀ ਲੱਗਦੇ ਆ। ਦੇਖੋ, ਪੜ੍ਹੇ ਜਿਹੜਾ ਮਰਜ਼ੀ ਆ ਕੇ ਇੱਥੇ, welcome ਹੈ ਉਹਨੂੰ, ਦੇਸ਼ੋਂ ਵਿਦੇਸ਼ੋਂ ਜਿੱਥੋਂ ਮਰਜ਼ੀ ਕੋਈ ਆ ਕੇ ਪੜ੍ਹੇ, ਪਰ ਹੱਕ ਸਿਰਫ ਇੱਥੇ ਪੰਜਾਬੀਆਂ ਦਾ ਹੈ। ਅੱਜ ਤੋਂ ਇੱਕ ਸੌ ਸੱਠ ਸਾਲ ਪਹਿਲਾਂ ਜਦੋਂ ਇਹ ਯੂਨੀਵਰਸਿਟੀ ਬਣੀ ਸੀ, ਉਦੋਂ ਸਭ ਤੋਂ ਪਹਿਲਾਂ ਇਹ ਗਵਰਨਮੈਂਟ ਮੈਡੀਕਲ ਕਾਲਜ ਲਾਹੌਰ ਬਣਿਆ ਸੀ। ਇਸ ਨੂੰ ਬਣਾਉਣ ਵੇਲੇ ਅੰਗਰੇਜ਼ ਸਰਕਾਰ ਹੱਥ ਖੜੇ ਕਰ ਗਈ ਸੀ ਉਸ ਵੇਲੇ ਵੀ ਸਾਡੇ ਕੋਲ ਨਹੀਂ ਬਣਦੀ ਹੈਗੀ, ਇਹਦੇ ਵਾਸਤੇ ਫੰਡ ਨਹੀਂ ਹੈਗੇ। ਪੰਜਾਬੀ ਲੋਕਾਂ ਨੇ ਉਸ ਵੇਲੇ, ਪੰਜਾਬ ਦੇ ਸਰਦਾਰਾਂ ਨੇ ਉਸ ਵੇਲੇ ਅੱਜ ਤੋਂ ਇੱਕ ਸੌ ਸੱਠ ਸਾਲ ਪਹਿਲਾਂ ਇੱਕ ਲੱਖ ਚੌਂਹਠ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ ਸੀ ਤੇ ਸਿਰਫ ਚੌਂਹਠ ਸੌ ਰੁਪਈਆ ਅੰਗਰੇਜ਼ ਸਰਕਾਰ ਨੇ ਪਾਇਆ ਸੀ, ਤਾਂ ਜਾ ਕੇ ਇਹ ਕਾਲਜ ਜਾਂ ਇਹ ਯੂਨੀਵਰਸਿਟੀ ਬਣਿਆ ਸੀ। ਪਹਿਲਾਂ ਇਹ ਕਾਲਜ ਸੀ, ਬਾਅਦ ਚ ਇਹ ਯੂਨੀਵਰਸਿਟੀ ਦੇ ਵਿੱਚ ਤਬਦੀਲ ਹੋਇਆ, ਇੱਕ ਲੰਬੀ ਲੜਾਈ ਲੜਨ ਤੋਂ ਬਾਅਦ, ਇੱਕ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਵੀ ਇਹ ਯੂਨੀਵਰਸਿਟੀ ਬਣਾਉਣ ਦੇ ਵਿੱਚ ਤਕਰੀਬਨ ਪਚਾਨਵੇਂ ਛਿਆਨਵੇਂ ਪਰਸੈਂਟ ਪੈਸਾ ਸਾਡਾ ਲੱਗਿਆ ਹੋਇਆ ਹੈ। ਉਹ ਸਾਡੇ ਪਿੰਡਾਂ ਦੇ ਵਿੱਚ ਤਾਂ ਭਾਈ ਦੋ ਇੰਚ ਥਾਂ ਪਿੱਛੇ ਕਤਲ ਹੋ ਜਾਂਦੇ ਐ। ਇਹ ਤਾਂ ਸਾਡੀ ਜਿਉਂਦੀ ਜਾਗਦੀ ਯੂਨੀਵਰਸਿਟੀ ਹੈ, ਐ ਨਹੀਂ ਜਾਣ ਦਿੰਦੇ ਅਸੀਂ ਆਪਣੇ ਹੱਥੋਂ। ਸਾਡੀ ਆਪਣੀ ਧਰੋਹਰ ਹੈ। ਇੱਕੋ ਤਾਂ ਚੀਜ਼ ਹੈ ਜਿਹੜੀ ਅਸੀਂ ਪਾਕਿਸਤਾਨੋਂ ਲੈ ਕੇ ਆਏ ਆ, ਲਾਹੌਰ ਤੋਂ ਇੱਕੋ ਚੀਜ਼ ਲੈ ਕੇ ਆਏ ਆ ਅਸੀਂ, ਸਿਰਫ ਪੰਜਾਬ ਯੂਨੀਵਰਸਿਟੀ। ਬਾਕੀ ਤੇ ਸਾਡਾ ਸਾਰਾ ਕੁਝ ਉੱਥੇ ਰਹਿ ਗਿਆ। ਤੁਸੀਂ ਕਹਿੰਦੇ ਹੋ ਇਹਨੂੰ ਵੀ ਦੱਬ ਲਓਗੇ, ਯਾਰ ਐ ਨਹੀਂ ਹੋ ਸਕਦਾ।
ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉਹ ਅੰਗਰੇਜ਼ਾਂ ਦੀਆਂ ਫੈਲਾਈਆਂ ਹੋਈਆਂ ਹੋਣਗੀਆਂ।